ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਸਾਰਿਆਂ ਦਾ ਮੇਰੇ ਚੈਨਲ ਰੀਤ ਕੌਰ ਬੁਟੀਕ ਫੈਬਰਿਕ ਤੇ। ਤੇ ਆਪਾਂ ਜੀ ਦਿਖਾ ਰਹੇ ਹਾਂ ਤੁਹਾਨੂੰ ਅੱਜ ਘੱਗਰੇ, ਘੱਗਰਿਆਂ ਦੀ ਵੀਡੀਓ ਪਾ ਰਹੇ ਹਾਂ। ਜੇ ਮੇਰੀ ਕਿਸੇ ਭੈਣ ਨੂੰ ਘੱਗਰਿਆਂ ਦੀ ਲੋੜ ਹੋਵੇ, ਬਣਵਾਉਣੇ ਹੋਣ, ਤਾਂ ਆਪਾਂ WhatsApp number ਦੇਵਾਂਗੇ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਲਰ ਲੈ ਕੇ ਆਏ ਹਾਂ ਆਪਾਂ ਤੇ ਘੱਗਰੇ ਦਾ ਰੇਟ ਹੈ ਜੀ ਸੱਤ ਸੌ ਰੁਪਈਆ। ਆਪਾਂ ਦਿੰਦੇ ਹਾਂ ਜੀ ਕਿਰਾਏ ਤੇ, ਹੁਣ ਤਾਂ ਆਪਣੇ ਕਿਰਾਏ ਤੇ ਜਾਂਦੇ ਆ ਤੇ ਵਿੱਚ ਬਣਵਾਉਂਦੇ ਵੀ ਆ। ਤੇ ਅੱਜ ਆਪਾਂ ਇੱਕ ਕਿਸੇ ਦਾ ਹੋਰ ਘੱਗਰਾ ਤਿਆਰ ਕਰਕੇ ਦੇਣਾ, ਨਾਭੀ ਕਲਰ ਦਾ, ਸਿਉਂ ਕੇ ਦੇਣਾ ਉਹਨਾਂ ਦਾ। ਆ ਦੇਖੋ ਜੀ ਨੇੜੇ ਤੋਂ, ਇਹ ਸੂਤੀ 'ਚ ਹੈ ਜੀ, ਇਹ ਕੱਢਿਆ ਹੋਇਆ, ਹੱਥੀਂ ਕਢਾਈ ਕਰੀ ਸੀ ਇਹ ਮੈਂ ਆਪ ਨੇ। ਆ ਦੇਖੋ, ਇਹਦੇ ਵਿੱਚ ਲਾਉਣ ਲੱਗੀ ਹੋਈ ਹੈ ਇਸ ਤਰ੍ਹਾਂ, ਇਹ ਇਸ ਤਰ੍ਹਾਂ ਬਣਾਇਆ, ਲਾਉਣ ਲੱਗੀ ਹੋਈ ਹੈ, ਲਾਉਣ ਲਾ ਕੇ ਬਣਾਇਆ। ਇਹ ਮੈਂ ਆਪ ਕਢਾਈ ਕੀਤੀ, ਆਪਦੇ ਹੱਥੀਂ ਤਿਆਰ ਕੀਤਾ। ਜਿਹੜਾ ਵੀ ਕੋਈ ਮੇਰੀ ਭੈਣ ਦੇ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਮੈਸੇਜ ਮੈਨੂੰ ਕਰ ਸਕਦੇ ਹੋ। ਪ੍ਰਾਈਜ਼ ਹੈ ਜੀ ਆਪਣਾ ਸੱਤ ਸੌ ਰੁਪਈਆ। ਆ ਦੇਖੋ ਜੀ, ਸਾਰੇ ਕਲਰਾਂ ਦੇ ਹੀ ਹੈ ਜੀ ਆਪਣੇ ਕੋਲੇ ਘੱਗਰੇ। ਦੇਖੋ, ਆਹ ਛੋਟਾ ਤਿਆਰ ਕੀਤਾ ਆਪਾਂ, ਆ ਦੇਖੋ, ਇਹ ਜਿਵੇਂ ਬਾਰਾਂ ਸਾਲ ਦੀਆਂ ਕੁੜੀਆਂ ਲੈ ਕੇ ਜਾਂਦੀਆਂ ਉਹਨਾਂ ਲਈ ਤਿਆਰ ਕੀਤਾ ਤੇ ਇਹਦੇ ਨਾਲ ਦਾ ਅੱਜ ਆਪਾਂ ਕਿਸੇ ਨੂੰ ਬਣਾ ਕੇ ਦੇਣਾ ਨਾਭੀ ਕਲਰ ਦੇ ਵਿੱਚ। ਦੇਖੋ ਜੀ, ਆਪਾਂ ਕਿਰਾਏ ਤੇ ਵੀ ਦਿੰਦੇ ਆ ਜੀ ਘੱਗਰੇ, ਸੈੱਟ ਵਗੈਰਾ ਸਾਰਾ ਕੁਝ ਆਪਾਂ ਕਿਰਾਏ ਤੇ ਵੀ ਦਿੰਦੇ ਆ। ਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਆ। ਦੇਖੋ ਜੀ, ਇਹ ਤੇ ਜੀ ਆਪਾਂ ਸਟੋਨ ਲਾਏ ਆ, ਦੇਖੋ ਨੇੜੇ ਤੋਂ। ਦੇਖੋ ਜੀ, ਐ ਡਿਜ਼ਾਈਨ ਬਣਾਇਆ ਹੋਇਆ, ਇਹ ਤੇ ਸਟੋਨ ਲੱਗੇ ਆ, ਸਿੱਪੀਆਂ ਲੱਗੀਆਂ। ਆ ਦੇਖੋ, ਪ੍ਰਾਈਜ਼ ਹੈ ਜੀ ਸੱਤ ਸੌ ਰੁਪਈਆ। ਜਿਹੜਾ ਵੀ ਕੋਈ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਰੱਖ ਲਿਓ। ਆ ਗਏ ਜੀ ਆਪਣੇ ਹੁਣ ਰੈੱਡ ਰੰਗ ਦੇ।
ਆਹ ਦੇਖੋ ਜੀ, ਐਵੇਂ ਬਣਾਏ ਆਪਾਂ ਇਹ। ਆ ਇਹਨਾਂ ਦੇ ਲਟਕਣ ਲਮਕਦੇ ਆ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆ। ਆਪਾਂ ਕਿਰਾਏ ਤੇ ਵੀ ਦਿੰਨੇ ਆ ਜੀ ਤੇ ਆਪਾਂ ਰੈਡੀ ਵੀ ਕਰਕੇ ਦਿੰਨੇ ਆ ਜੇ ਕਿਸੇ ਨੂੰ ਚਾਹੀਦੇ ਹੋਣ। ਪਹਿਲਾਂ ਵੀ ਆਪਾਂ ਬਲੈਕ ਰੰਗ ਦੇ ਬਣਾ ਕੇ ਦਿੱਤੇ ਆ ਤੇ ਹੁਣ ਆਪਾਂ ਨਾਭੀ ਕਲਰ 'ਚ ਬਣਾ ਕੇ ਦੇਣੇ ਆ। ਦੇਖੋ ਜੀ, ਉਹ ਲਮਕਦੇ, ਉਹ ਦੇਖੋ, ਦੇਖੋ ਜੀ। ਪ੍ਰਾਈਜ਼ ਹੈ ਜੀ ਇਹਨਾਂ ਦਾ ਸੱਤ ਸੌ। ਜਿਹੜੇ ਵੀ ਕੋਈ ਮੇਰੀ ਭੈਣ ਨੂੰ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਰੱਖ ਲਿਓ ਤੇ ਜਰੂਰ ਮੈਸੇਜ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।